Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਰਿਪਬਲਿਕਨ ਤੇ ਡੈਮੋਕ੍ਰੈਟਸ ਦੋਵਾਂ ਦੀਆਂ ਪਾਲਿਸੀਜ਼ ਦੇ ਵਿੱਚ ਵੱਡਾ ਫਰਕ ਆ। ਹੁਣ ਜਦੋਂ ਜਨਵਰੀ ਦੇ ਵਿੱਚ ਡੋਨਲਡ TRUMP ਨੇ ਰਾਸ਼ਟਰਪਤੀ ਬਣ ਜਾਣਾ ਆ, ਉਹਨਾਂ ਤੋਂ ਬਾਅਦ ਇਹਨਾਂ ਨੇ ਜਿਹੜੀਆਂ ਆਰਥਿਕ ਨੀਤੀਆਂ ਉਹਨਾਂ ਦੇ ਵਿੱਚ ਤਬਦੀਲੀਆਂ ਕਰਨੀਆਂ। ਉਹਨਾਂ ਹਾਲੇ ਕੀ ਕਰਦੇ ਆ ਉਹ ਉਦੋਂ ਨੂੰ ਪਤਾ ਲੱਗਣਾ, ਪਰ ਉਹਨਾਂ ਆਰਥਿਕ ਨੀਤੀਆਂ ਦੇ ਵਿੱਚ ਤਬਦੀਲੀਆਂ ਦੇ ਉੱਤੇ ਚਰਚਾ ਇਸ ਵੇਲੇ ਬਹੁਤ ਜ਼ੋਰਾਂ ਦੇ ਉੱਤੇ ਆ। ਚਰਚਾ ਇਸ ਕਰਕੇ ਆ ਕਿਉਂਕਿ ਇਹਨਾਂ ਨੇ ਆਪਣੇ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਜਿਹੜੇ TAX ਕੱਟਸ ਨੇ ਜਿਹੜੇ ਸਤਾਰਾਂ ਦੇ ਵਿੱਚ ਇਹਨਾਂ ਨੇ ਲਾਏ ਸੀ ਉਹਨੂੰ ਐਕਸਟੈਂਡ ਕਰਾਂਗੇ ਜਾਂ ਹੋਰ TAX ਕੱਟ ਲਾਵਾਂਗੇ। ਕਿਹਨੂੰ TAX ਕੱਟ ਲਾਵਾਂਗੇ ਤੇ ਕਿਹਨਾਂ ਦੇ ਉੱਤੇ ਇਹਦਾ ਅਸਰ ਪਊਗਾ, ਇਹ ਗੱਲਬਾਤ ਇਸ ਵੇਲੇ ਖਾਸ ਚਰਚਾ ਦੇ ਵਿੱਚ ਆ। ਸੋ ਜਿਹੜੇ ਇਹ ਸਤਾਰਾਂ ਦੇ ਵਿੱਚ TAX ਕੱਟ ਸੀਗੇ ਜਿਹੜੇ ਹੁਣ ਐਕਸਪਾਇਰ ਹੋ ਰਹੇ ਆ, ਜਿਹੜੇ TAX ਕੱਟ ਨੇ ਇਹਦਾ ਬਹੁਤਾ ਕਰਕੇ ਜਿਹੜੇ ਡੋਨਲਡ TRUMP ਦੇ TAX ਕੱਟ ਨੇ ਅਮੀਰ ਲੋਕਾਂ ਨੂੰ, ਵੱਡੀਆਂ ਕੰਪਨੀਆਂ ਨੂੰ, ਵੱਡੀਆਂ ਫਰਮਾਂ ਨੂੰ, ਵੱਡੇ ਬਿਜ਼ਨੈਸਸ ਨੂੰ ਫਾਇਦਾ ਹੋਣਾ, ਤੇ ਜਿਹੜੇ ਮਾੜੇ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਮਿਡਲ ਇਨਕਮ, ਲੋ ਇਨਕਮ ਨੇ, ਉਹਨਾਂ ਦੇ ਬੈਨੀਫਿਟਸ ਕਿਸੇ ਨਾ ਕਿਸੇ ਤਰ੍ਹਾਂ ਕੱਟੇ ਜਾਣੇ ਆ। ਜਿਹੜੇ ਇਹ TAX ਕੱਟ ਐਕਸਟੈਂਡ ਕੀਤੇ ਜਾਂਦੇ ਆ, ਚਾਰ ਟ੍ਰਿਲੀਅਨ ਡਾਲਰ ਦਾ ਹੋਰ ਨੈਸ਼ਨਲ that ਹੋ ਸਕਦਾ ਇਹਦੇ ਨਾਲ, ਜਿਹੜਾ ਕਿ ਪਹਿਲਾਂ ਹੀ ਛੱਤੀ ਟ੍ਰਿਲੀਅਨ ਡਾਲਰ ਦੇ ਉੱਤੇ ਪਹੁੰਚ ਚੁੱਕਿਆ ਆ। ਹੋਊ ਕੀ ਇਹਦੇ ਨਾਲ? ਅਸਲ ਦੇ ਵਿੱਚ ਟੀਮ ਚਾਹੁੰਦੀ ਕੀ ਹੈ ਜਾਂ ਰਿਪਬਲਿਕਨਸ ਚਾਹੁੰਦੇ ਕੀ ਆ? ਉਹ ਜਿਹੜੀ ਗਵਰਨਮੈਂਟ ਦੀ ਵੈਲਫੇਅਰ ਪ੍ਰੋਗਰਾਮਸ ਨੇ, ਜਿਵੇਂ ਮੈਡੀਕੇਡ ਆ ਜਾਂ ਜਿਹੜਾ ਹੈਗਾ ਲੋ ਇਨਕਮ ਲੋਕਾਂ ਦੇ ਲਈ ਜਾਂ ਫੂਡ ਸਟੈਂਪਸ ਨੇ, ਉਹਦੇ ਉੱਤੇ ਕੱਟ ਕਰਨਗੇ। ਇੱਕ ਤੇ ਆਲੋਚਨਾ ਸਿੱਧੀ ਸਿੱਧੀ ਇਹ ਹੋ ਸਕਦੀ ਆ ਵੀ ਡੋਨਲਡ TRUMP ਸਿੱਧਾ ਸਿੱਧਾ ਅਮੀਰਾਂ ਦੇ ਹੱਕ 'ਚ ਭੁਗਤ ਰਹੇ ਆ, ਵੱਡੇ ਬਿਜ਼ਨਸ, ਵੱਡੀਆਂ ਕੰਪਨੀਆਂ, ਵੱਡੇ ਜਿਹੜੇ ਲੋਕ ਨੇ ਉਹਨਾਂ ਦੇ ਹੱਕ ਦੇ ਵਿੱਚ ਸਿੱਧੇ ਸਿੱਧੇ ਜਾ ਰਹੇ ਨੇ, ਤੇ ਜਿਹੜੀ ਗਰੀਬਾਂ ਦੇ ਹੈਗੇ ਮੈਡੀਕੇਡ ਜਾਂ ਜਿਹੜੀਆਂ ਫੂਡ ਸਟੈਂਪਸ ਨੇ ਉਹਨਾਂ ਸਾਰਿਆਂ ਦੇ ਉੱਤੇ ਕੱਟ ਕਰ ਰਿਹਾ, ਗਰੀਬਾਂ ਦੇ ਨਾਲ ਧੱਕਾ ਹੋ ਰਿਹਾ। ਇੱਕ ਇਹਦੀ ਇੰਟਰਪ੍ਰੀਟੇਸ਼ਨ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ। ਦੂਜੀ ਇਹਦੀ ਇੰਟਰਪ੍ਰੀਟੇਸ਼ਨ ਜਿਹੜੇ ਰਿਪਬਲਿਕਨ ਉਹ ਇਹ ਕਹਿ ਰਹੇ ਆ ਕਿ ਸਾਨੂੰ ਪਹਿਲੀ ਗੱਲ ਤਾਂ ਅਮਰੀਕਾ ਦੇ ਉਹਨਾਂ ਲੋਕਾਂ ਨੂੰ ਫਾਇਦਾ ਦੇਣਾ ਚਾਹੀਦਾ ਜਿਹੜੇ ਲੋਕ ਦੇਸ਼ ਲਈ ਕੁਝ ਕਰ ਰਹੇ ਆ ਜਾਂ ਜਿਹੜੇ ਲੋਕ ਬਿਜ਼ਨਸ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਕਰ ਰਹੇ ਆ। ਉਹ ਦੇਸ਼ ਦੇ ਵਿੱਚ ਤਾਂ ਹੀ ਰਹਿਣਗੇ ਜੇ ਉਹਨਾਂ ਨੂੰ ਫਾਇਦਾ ਹੋਊਗਾ। ਜੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਇਹ ਮੋਟੀਵੇਟ ਕਰਦੇ ਆ ਬੈਨੀਫਿਟਸ ਦੇ ਨਾਲ, ਚਾਹੇ ਐਲੋਨ ਮਸਕ ਆ, ਟੈਸਲਾ ਜਾਂ ਜਿਹੜੀ ਦੁਨੀਆ ਦੇ ਵਿੱਚ ਕਿਹੜੀਆਂ ਉਹ ਕੰਮ ਕਰ ਦਿੱਤੇ ਜਿਹੜੇ ਨਾਸਾ ਤੋਂ ਨਹੀਂ ਹੋਏ ਇਹਨਾਂ ਨੇ, ਇੱਕ ਬੰਦੇ ਨੇ, ਇੱਦਾਂ ਦੇ ਲੋਕਾਂ ਨੂੰ ਜੇਕਰ ਫਾਇਦਾ ਹੋਊਗਾ ਤਾਂ ਇਹ ਮੋਟੀਵੇਟ ਹੋ ਕੇ ਅੱਗੇ ਖੋਜ ਕਰਨਗੇ ਜਿਹਦਾ ਕਿ ਸਾਰੀ ਮਾਨਵਤਾ ਨੂੰ ਭਲਾ ਹੋਣ ਵਾਲਾ ਆ। ਇਸ ਕਰਕੇ ਇਹਨਾਂ ਨੂੰ ਫਾਇਦਾ ਦੇਣਾ ਜ਼ਰੂਰੀ ਆ ਇਕੋਨਮੀ ਦੇ ਲਈ, ਦੇਸ਼ ਦੀ ਇਕੋਨਮੀ ਦੇ ਲਈ, ਦੁਨੀਆ ਦੀ ਮਾਰਕੀਟ ਦੇ ਵਿੱਚ ਅੱਗੇ ਰਹਿਣ ਦੇ ਲਈ ਇਹ ਕੰਮ ਜ਼ਰੂਰੀ ਆ। ਦੂਜਾ, ਜਿਹੜੀਆਂ ਫੂਡ ਸਟੈਂਪਸ ਜਾਂ ਮੈਡੀਕੇਡ ਦੀ ਦੁਰਵਰਤੋਂ ਹੋ ਰਹੀ ਆ ਉਹਨੂੰ ਇਹ ਕਹਿੰਦੇ ਰੋਕਣਾ ਜ਼ਰੂਰੀ ਆ। ਬਿਨਾਂ ਸ਼ੱਕ ਮੈਡੀਕਲ ਮੈਡੀਕੇਡ ਜਿਹੜਾ ਆ ਗਰੀਬ ਲੋਕਾਂ ਦੇ ਲਈ, ਜਿਹੜੇ ਘੱਟ ਇਨਕਮ ਵਾਲੇ ਨੇ, ਨਿਊ ਬੋਰਨ ਜਾਂ ਜਿਹੜੇ ਡਿਸੇਬਲਸ ਜਾਂ ਦੂਜੇ ਕੁਛ ਹੈਗੇ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਦਦ ਕਰਦਾ ਆ। ਰਿਪਬਲਿਕਨਸ ਇਹ ਕਹਿੰਦੇ ਆ ਕਿ ਇਸ ਸਾਰੇ ਕੁਛ ਦੇ ਉੱਤੇ ਅਸੀਂ ਕੱਟ ਕਰਾਂਗੇ ਕਿਉਂਕਿ ਬਹੁਤ ਸਾਰੇ ਗਲਤ ਲੋਕ ਇਹਦਾ ਫਾਇਦਾ ਲਈ ਜਾਂਦੇ ਆ। ਲੋਕਾਂ ਦੀ ਐਲੀਜੀਬਿਲਟੀ ਚੈੱਕ ਕਰਨਗੇ ਵੀ ਇਹ ਐਲੀਜੀਬਲ ਹੈਗਾ। ਫੂਡ ਸਟੈਂਪਸ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਅਮਰੀਕਾ ਦੇ ਵਿੱਚ ਦੁਰਵਰਤੋਂ ਹੁੰਦੀ ਹੈ। ਉਹ ਮੈਜਰਸ ਕੀਤੇ ਜਾਣਗੇ ਜਿਹਦੇ ਨਾਲ ਬਿਲੀਅਨਸ ਆਫ ਡਾਲਰ ਸੇਵ ਹੋ ਜਾਣਗੇ।
ਸੋ ਇੱਕ ਪਾਸੇ ਕਹਿ ਤਾਂ ਇਹ ਰਹੇ ਆ ਹੋਣਾ ਇਸੇ ਨਾਲ ਇਦਾਂ, ਪਰ ਇਹਦੀ ਦੂਜੇ ਪਾਸੇ ਦੀ ਇੰਟਰਪ੍ਰੀਟੇਸ਼ਨ ਜਿਹੜੀ ਆ ਉਹ ਇਸ ਤਰ੍ਹਾਂ ਪੇਸ਼ ਕੀਤੀ ਜਾ ਰਹੀ ਹੈ, ਜਿਵੇਂ ਫੂਡ ਸਟੈਂਪਸ ਦੇ ਵਿੱਚ ਚੇਂਜ ਆ, ਜਿਹੜੀ ਪ੍ਰਪੋਜ਼ਡ ਕੀਤੀ ਪ੍ਰਪੋਜ਼ ਕੀਤੀ ਗਈ ਹੈ ਇਹ ਚੇਂਜ ਫੂਡ ਸਟੈਂਪ ਦੇ ਵਿੱਚ, ਇਹਦੇ ਵਿੱਚ ਰੈਸਟ੍ਰਿਕਟ ਕਰ ਦਿੱਤਾ ਜਾਊਗਾ ਕਿ ਕਿਹੜੀਆਂ ਆਈਟਮ ਇਹਨਾਂ ਫੂਡ ਸਟੈਂਪਸ ਦੇ ਨਾਲ ਖਰੀਦੀਆਂ ਜਾ ਸਕਦੀਆਂ, ਕਿਹਦੀ ਲੋੜ ਆ ਤੇ ਕਿੱਥੇ ਕੰਮ ਦੀ ਲੋੜ ਆ। ਕਲੀਨ ਕਲੀਨ ਐਨਰਜੀ ਫੰਡਸ ਦੇ ਉੱਤੇ ਵੀ ਜ਼ੋਰ ਦਿੱਤਾ ਜਾ ਰਿਹਾ। ਸੋ ਡੈਟ ਦੇ ਬਾਰੇ ਕੰਸਰਨ ਇਹਦੇ ਨਾਲ ਹੀ ਹੈਗਾ ਆ। ਅਮਰੀਕਾ ਪਹਿਲਾਂ ਹੀ ਬਹੁਤ ਵੱਡੇ ਬਜਟ ਡੈਫੀਸਿਟ ਦੇ ਵਿੱਚ ਜਾ ਰਿਹਾ। ਡੈਫੀਸਿਟ ਦਾ ਮਤਲਬ ਆ ਕਿ ਪੈਸਾ ਜ਼ਿਆਦਾ ਖਰਚ ਰਿਹਾ ਆ, ਆਉਂਦਾ ਇਹਨੂੰ ਘੱਟ ਆ। ਐਕਸਪਰਟ ਇਸ ਵੇਲੇ ਇਹ ਵਾਰਨਿੰਗ ਦੇ ਰਹੇ ਆ ਕਿ ਜਿਹੜਾ ਅਗਲੇ ਦਸ ਸਾਲਾਂ ਦੇ ਵਿੱਚ ਇਹ ਇੱਥੇ ਪਹੁੰਚ ਜਾਣਾ ਜਿੱਥੇ ਕਦੇ ਪਹੁੰਚਿਆ ਨਹੀਂ, ਜਿਹੜਾ ਇੰਨਾ ਜ਼ਿਆਦਾ ਇਹ ਡੈਟ ਜਿਹੜਾ ਇਹ ਹੋ ਜਾਊਗਾ। ਸੋ ਵੀ ਇੱਕ ਨਵਾਂ ਰੌਲਾ ਹੈਗਾ ਆ ਜਾਂ ਚਿੰਤਾ ਹੈਗੀ ਆ। ਸੋ ਜਿਹੜੀ ਨਿਊ ਐਫੀਸ਼ੀਐਂਸੀ ਟੀਮ ਆ, TRUMP ਨੇ ਜਿਹੜੀ ਐਲਨ ਮਸਕ ਨੂੰ ਅਪਾਇੰਟ ਕੀਤਾ ਹੈ, ਵਿਵੇਕ ਰਾਮਾਸਵਾਮੀ ਨੂੰ ਅਪਾਇੰਟ ਕੀਤਾ ਹੈ, ਕਿ ਇਹ ਟੀਮ ਦੇਖੂਗੀ ਕਿ ਕਿਹੜਾ ਚੀਜ਼ਾਂ ਤੇ ਫੋਕਸ ਕਰਨਾ, ਕਿੱਥੇ ਕੱਟ ਕਰਨੇ ਆ ਤੇ ਇਹਦਾ ਲੋ ਇਨਕਮ ਦੇ ਉੱਤੇ ਕਿੰਨਾ ਕੁ ਇੰਪੈਕਟ ਪਊਗਾ ਇਸ ਕੱਟਸ ਦਾ। ਸੱਤਰ ਮਿਲੀਅਨ ਅਮਰੀਕਨਸ ਨੇ ਜਿਹੜੇ ਇਸ ਵੇਲੇ ਸਿੱਧੇ ਵੈਲਫੇਅਰ ਦੇ ਉੱਤੇ, ਵੈਲਫੇਅਰ ਪ੍ਰੋਗਰਾਮ ਦੇ ਉੱਤੇ ਰਿਲਾਈ ਕਰ ਰਹੇ ਆ ਤੇ ਇਹਦਾ ਸਿੱਧਾ ਅਸਰ ਉਹਨਾਂ ਦੇ ਉੱਤੇ ਪੈ ਸਕਦਾ ਹੈ ਤੇ ਜਿਹੜੇ ਵੈਲਦੀਐਸਟ ਨੇ ਅਮਰੀਕਾ ਦੇ ਵਿੱਚ ਉਹਨਾਂ ਦੇ ਹੱਕ ਵਿੱਚ, ਪਰ ਦੋਵਾਂ ਦੇ ਕੋਲ ਆਪਣੇ ਲੌਜਿਕ ਨੇ, ਆਪਣੇ ਤਰਕ ਨੇ, ਆਪਣੀਆਂ ਦਲੀਲਾਂ ਆ। ਹੋ ਸਕਦਾ ਜਿਹੜੀ ਇਹ ਇਕਨੋਮੀ ਹੈ ਇਸੇ ਤਰੀਕੇ ਦੇ ਨਾਲ ਸੁਧਰੂਗੀ ਤੇ ਜਿਹੜੀਆਂ ਫੂਡ ਸਟੈਂਪਸ ਜਾਂ ਥੱਲੇ ਹੋਰ ਜਿਹੜੀਆਂ ਸਰਕਾਰ ਦੇ ਵੈਲਫੇਅਰ ਪ੍ਰੋਗਰਾਮਾਂ ਦੀ ਦੁਰਵਰਤੋਂ ਹੁੰਦੀ ਆ, ਉਹਨਾਂ ਨੂੰ ਰੋਕਿਆ ਜਾ ਸਕੂਗਾ। ਅਗਲਾ ਮਾਮਲਾ ਦੋਸਤੋ, ਦੋ ਔਰਤਾਂ ਨੇ ਟੈਸਟੀਫਾਈ ਕੀਤਾ ਸੀ ਹਾਊਸ ਐਥਿਕ ਕਮੇਟੀ ਦੇ ਅੱਗੇ, ਜਿਹੜੀਆਂ ਦੋਸ਼ ਲਾ ਰਹੀਆਂ ਆ ਮੈਟ ਗੇਟਸ ਦੇ ਉੱਤੇ। ਮੈਟ ਗੇਟਸ ਉਹ ਵਿਅਕਤੀ ਜਿਹਨੂੰ ਡੋਨਲਡ TRUMP ਨੇ ਆਪਣਾ ਅਟਾਰਨੀ ਜਨਰਲ ਬਣਾਉਣ ਦਾ ਫੈਸਲਾ ਕੀਤਾ ਆ, ਉਹਦੇ ਉੱਤੇ ਸੈਕਸ ਨਾਲ ਸੰਬੰਧਿਤ ਦੋ ਦੋਸ਼ ਸਿੱਧੇ ਸਿੱਧੇ ਲੱਗ ਰਹੇ ਆ। ਕਿਹਾ ਜਾ ਰਿਹਾ ਕਿ ਇਹ ਸਾਬਕਾ ਕਾਂਗਰਸਮੈਨ ਮੈਟ ਗੇਟਸ ਨੇ ਉਹਨਾਂ ਨੂੰ ਪੇ ਕੀਤਾ ਆ ਸੈਕਸੁਅਲ ਫੇਵਰ ਦੇ ਲਈ ਜਾਂ ਸੈਕਸ ਦੇ ਲਈ ਪੇ ਕੀਤਾ ਉਹਨਾਂ ਨੇ, ਔਰ ਇਹਦੇ ਵਿੱਚ ਇੱਕ ਮਾਈਨਰ ਦੀ ਇਨਵੋਲਵਮੈਂਟ ਵੀ ਦੱਸੀ ਜਾ ਰਹੀ ਹੈ। ਇੱਕ ਔਰਤ ਨੇ ਇਹ ਕਿਹਾ ਕਿ ਉਹਨੇ ਗੇਟਸ ਨੂੰ ਇੱਕ ਸਤਾਰਾਂ ਸਾਲ ਦੀ ਜਿਹੜੀ ਲੜਕੀ ਦੇ ਨਾਲ ਇਸ ਕੰਮ ਦੇ ਵਿੱਚ ਇਨਵੋਲਵ ਹੋਇਆ ਦੇਖਿਆ ਆ ਦੋ ਹਜ਼ਾਰ ਸਤਾਰਾਂ ਦੀ ਇੱਕ ਪਾਰਟੀ ਦੇ ਵਿੱਚ। ਗੇਟਸ ਨੇ ਇਹ ਸਿੱਧਾ ਸਿੱਧਾ ਡਿਨਾਈ ਕੀਤਾ ਇਹਨਾਂ ਸਾਰੇ ਐਲੀਗੇਸ਼ਨਸ ਨੂੰ। ਉਹ ਕਹਿੰਦੇ ਕਿ ਮੈਨੂੰ ਇਹਨਾਂ ਬਾਰੇ ਕੁਝ ਨਹੀਂ ਪਤਾ, ਨਾ ਮੈਂ ਕਿਸੇ ਚੀਜ਼ ਦੇ ਵਿੱਚ ਸ਼ਾਮਲ ਆ ਤੇ ਜਿਹੜਾ ਇਸ ਕਰਕੇ ਜਿਹੜਾ ਜਸਟਿਸ ਡਿਪਾਰਟਮੈਂਟ ਆ ਉਹਨੇ ਇਨਵੈਸਟੀਗੇਸ਼ਨ ਕੀਤੀ ਸੀ ਇਹਦੀ। ਜਸਟਿਸ ਡਿਪਾਰਟਮੈਂਟ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਔਰ ਕਈ ਸਾਲਾਂ ਤੱਕ ਇਨਵੈਸਟੀਗੇਸ਼ਨ ਚੱਲੀ, ਪਰ ਉਹਨਾਂ ਨੇ ਚਾਰਜ ਨਹੀਂ ਕੀਤਾ, ਮੈਟ ਗੇਟਸ ਨੂੰ ਚਾਰਜ ਨਹੀਂ ਕੀਤਾ। ਜੇ ਮੈਟ ਗੇਟਸ ਨੂੰ ਚਾਰਜ ਨਹੀਂ ਕੀਤਾ ਤਾਂ ਮਤਲਬ ਇਹ ਆ ਕਿ ਉਹਦਾ ਕਸੂਰ ਕੋਈ ਨਹੀਂ ਸੀ। ਪਰ ਹੁਣ ਕਿਉਂਕਿ ਉਹਨਾਂ ਨੂੰ ਅਟਾਰਨੀ ਜਨਰਲ ਇੱਕ ਬਹੁਤ ਵੱਡਾ ਅਮਰੀਕਾ ਦੇ ਵਿੱਚ ਅਹੁਦਾ ਆ, ਉਸ ਅਹੁਦੇ ਦੇ ਉੱਤੇ ਲਿਆਂਦਾ ਜਾ ਰਿਹਾ, ਇਸ ਕਰਕੇ ਚਰਚਾ ਇੱਕ ਵਾਰੀ ਫੇਰ ਚੱਲ ਰਹੀ ਹੈ। ਦੋ ਔਰਤਾਂ ਜਿਹਨਾਂ ਨੂੰ ਟੈਸਟੀਫਾਈ ਕੀਤਾ ਗਿਆ ਸੀ, ਉਹਨਾਂ ਨੇ ਜਿਹੜਾ ਕਿਹਾ ਸੀ ਕਿ ਗੇਟਸ ਨੇ ਵੈਨਮੋ ਨੂੰ ਯੂਜ਼ ਕੀਤਾ ਇਹ ਪੇ ਕਰਨ ਦੇ ਲਈ, ਤੇ ਫਿਰ ਇਹ ਕਿਹਾ ਸੀ ਕਿ ਜਿਹੜੀਆਂ ਹੋਰ ਚੀਜ਼ਾਂ ਸੀ ਜਾਂ ਜਿਹੜੇ ਉਹਨਾਂ ਦੇ ਵਿੱਚ ਇਹਦੀ ਇਨਵੋਲਵਮੈਂਟ ਦੱਸੀ ਜਾ ਰਹੀ ਆ। ਸੋ ਮਾਮਲਾ ਕਾਫੀ ਗੰਭੀਰ ਆ। ਐਥਿਕ ਹੁਣ ਜਿਹੜੇ ਲੋਕ ਇਹ ਕਹਿ ਰਹੇ ਜਾਂ ਈਵਨ ਡੈਮੋਕ੍ਰੈਟਸ ਜਾਂ ਉਹਦੇ ਵਿੱਚ ਕੁਝ ਰਿਪਬਲਿਕਨ ਵੀ ਸ਼ਾਮਲ ਨੇ ਕਿ ਜਿਹੜੀ ਐਥਿਕ ਐਥਿਕਸ ਰਿਪੋਰਟ ਆ ਉਹਦੀ ਉਹਨੂੰ ਰਿਲੀਜ਼ ਕੀਤਾ ਜਾਵੇ। ਉਹਨਾਂ ਨੇ ਇਸ ਚੀਜ਼ ਨੂੰ ਕਿਹਾ ਆ ਕਿ ਜਿਹੜੀ ਐਥਿਕ ਕਮੇਟੀ ਆ ਉਹ ਇਨਵੈਸਟੀਗੇਸ਼ਨ ਦੀ ਰਿਪੋਰਟ ਜਿਹੜੀ ਗੇਟਸ ਦੇ ਉੱਤੇ ਕੀਤੀ ਗਈ ਸੀ ਉਹਨੂੰ ਰਿਲੀਜ਼ ਕੀਤਾ ਜਾਵੇ। ਸੋ ਪਰ ਗੇਟਸ ਦਾ TRUMP ਦੇ ਪਲਾਨ ਦੇ ਵਿੱਚ ਬਹੁਤ ਵੱਡਾ ਰੋਲ ਆ, ਇਸ ਕਰਕੇ ਉਹਨਾਂ ਨੇ ਨੋਮੀਨੇਟ ਕੀਤਾ। ਸੈਨੇਟ ਨੇ ਵੀ ਜਿਹੜਾ ਇਹ ਹੈਗਾ ਕਿ ਕਨਫਰਮ ਕੀਤਾ ਚੈਲੰਜ ਹੋ ਸਕਦਾ, ਉਹਦਾ ਜਿਹੜੀ ਨੋਮੀਨੇਸ਼ਨ ਆ ਇਹਨੂੰ ਸੈਨੇਟ ਦੇ ਵਿੱਚ ਵੀ ਦਿੱਕਤ ਆ ਸਕਦੀ ਆ, ਭਾਵੇਂ ਕਿ ਰਿਪਬਲਿਕਨਸ ਦੀ ਮੈਜੋਰਿਟੀ ਆ, ਪਰ ਕੁਝ ਰਿਪਬਲਿਕਨਸ ਵੀ ਇਸ ਗੱਲ ਦੇ ਹੱਕ ਵਿੱਚ ਨਹੀਂ ਆ। TRUMP ਦੀ ਫੁੱਲ ਸਪੋਰਟ ਗੇਟਸ ਦੇ ਨਾਲ ਆ। ਕੰਟਰੋਵਰਸ਼ੀਅਲ ਇਹ ਮਾਮਲਾ ਆ। ਸੋ ਦੇਖੋ ਇਹਨਾਂ ਨੂੰ ਸੈਨੇਟ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਜਾਂ ਇਹਨਾਂ ਨੂੰ ਬਣਾ ਦਿੱਤਾ ਜਾਂਦਾ, ਪਰ ਜਿੱਦਾਂ ਜਿੱਦਾਂ ਇਹ ਵਿਅਕਤੀ ਅੱਗੇ ਆ ਰਹੇ ਨੇ ਉੱਦਾਂ ਉੱਦਾਂ ਉਹਨਾਂ ਦੇ ਨਾਲ ਜਿਹੜੀਆਂ ਪਿਛੋਕੜ ਦੀਆਂ ਕੰਟਰੋਵਰਸੀ ਸੀਗੀਆਂ ਉਹ ਜੁੜੀਆਂ ਵੀ ਨਾਲ ਨਾਲ ਅੱਗੇ ਆ ਰਹੀਆਂ। ਅਗਲੀ ਗੱਲ ਦੋਸਤੋ ਚੈਟ ਜੀਪੀਟੀ ਬਾਰੇ। ਸਾਲ ਦੇ ਕਰੀਬ ਹੋ ਚੁੱਕਿਆ, ਸਾਲ ਤੋਂ ਜ਼ਿਆਦਾ ਹੀ। ਪਿਛਲੇ ਸਾਲ ਨਵੰਬਰ ਦੇ ਵਿੱਚ ਚੈਟ ਜੀਪੀਟੀ ਲਾਂਚ ਕੀਤਾ ਸੀ। ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਇੱਕ ਚੈਟ ਬੋਟ, ਉਹਨੇ ਇੰਨੀ ਜ਼ਿਆਦਾ ਪਪੂਲਰ ਹੋ ਗਿਆ। ਆਪਾਂ ਸਾਲ ਪਹਿਲਾਂ ਵੀ ਤੁਹਾਡੇ ਨਾਲ ਇਹ ਖਬਰ ਕੀਤੀ ਸੀ ਕਿ ਇਹਨੇ ਬਹੁਤ ਪਪੂਲਰ ਹੋਣਾ, ਤੇ ਇਹ ਇੰਨਾ ਜ਼ਿਆਦਾ ਪਪੂਲਰ ਹੋ ਗਿਆ ਕਿ ਤੁਸੀਂ ਕੋਈ ਵੀ ਗੱਲਬਾਤ ਇਹਦੇ ਨਾਲ ਇਹਦੇ ਕੋਲੋਂ ਪੁੱਛ ਸਕਦੇ ਹੋ। ਈਵਨ ਚੈਟ ਜੀਪੀਟੀ ਤੁਸੀਂ, ਤੁਹਾਡੀ ਜਾਣਕਾਰੀ ਲਈ, ਤੁਹਾਡੇ ਫੋਨ ਦੇ ਵਿੱਚ ਇੱਕ ਐਪ ਤੁਸੀਂ ਡਾਊਨਲੋਡ ਕਰ ਲਓ ਚੈਟ ਜੀਪੀਟੀ, ਤੁਹਾਡੇ ਫੋਨ ਦੇ ਵਿੱਚ ਐਪ ਸਟੋਰ ਦੇ ਵਿੱਚ ਜਾਂ ਜਿੱਥੇ ਵੀ ਤੁਹਾਡੀ ਹੁੰਦੀ ਆ ਉਹਦੇ ਵਿੱਚ chat G P T, C H A T G P T, ਉਹ ਐਪ ਡਾਊਨਲੋਡ ਹੋ ਜਾਂਦੀ ਆ। ਐਪ ਡਾਊਨਲੋਡ ਹੋ ਕੇ ਉਹਦੇ ਉੱਤੇ ਤੁਸੀਂ, ਜੇ ਤੁਸੀਂ ਨਹੀਂ ਲਿਖ ਸਕਦੇ ਨਾ, ਇਹਦੀ ਕਮਾਲ ਦੀ ਗੱਲ ਇਹ ਆ ਕਿ ਤੁਸੀਂ ਇਹਨੂੰ ਬੋਲ ਕੇ ਦੱਸ ਦਿਓ। ਚੈਟ ਜੀਪੀਟੀ ਦੇ ਉੱਤੇ ਜਾ ਕੇ ਇਹਨੂੰ ਖੋਲ ਕੇ ਉਹਦੇ ਥੱਲੇ ਇੱਕ ਉਹ ਬਣਿਆ ਆ ਮਾਈਕ ਜਿਹਾ, ਉਹਦੇ ਉੱਤੇ ਹੱਥ ਲਾਓ ਤੇ ਉਹਨੂੰ ਬੋਲ ਕੇ ਦੱਸ ਦਿਓ ਜੋ ਤੁਹਾਨੂੰ ਸਮੱਸਿਆ ਹੈ। ਬਈ ਮੰਨ ਲਓ ਮੇਰਾ ਸਿਰ ਦੁਖ ਰਿਹਾ, ਕੀ ਕਾਰਨ ਹੋ ਸਕਦਾ, ਪੰਜਾਬੀ 'ਚ ਦੱਸ ਦਿਓ। ਉਹ ਤੁਹਾਨੂੰ ਪੰਜਾਬੀ 'ਚ ਦੱਸਦਾ ਫਿਰ ਕਿ ਭਾਈ ਇਹਦਾ ਆਹ ਕਾਰਨ ਹੋ ਸਕਦਾ, ਆਹ ਕਾਰਨ ਹੋ ਸਕਦਾ, ਆਹ ਕਾਰਨ। ਕੁਛ ਵੀ ਗੱਲਬਾਤ ਕੋਈ ਵੀ ਤੁਸੀਂ ਪੁੱਛਣੀ ਆ, ਤੁਸੀਂ ਇਹ ਪੁੱਛ ਲਓ ਵੀ ਮੇਰਾ ਨਿਆਣਾ ਸੱਤਵੀਂ ਜਮਾਤ 'ਚ ਪੜ੍ਹਦਾ ਆ, ਇਹਦੇ ਹਿਸਾਬ ਦੇ ਸਿਲੇਬਸ ਦੇ ਵਿੱਚ ਕਿਹੜੇ ਸਵਾਲ ਹੁੰਦੇ ਆ, ਤੁਹਾਨੂੰ ਪੰਜਾਬੀ 'ਚ ਦੱਸ ਦੂਗਾ। ਇਹ ਸਾਰਿਆਂ ਕੋਲੇ ਫੋਨ ਆ ਤੇ ਸਾਰੇ ਇਹਨੂੰ ਯੂਜ਼ ਕਰ ਸਕਦੇ, ਇੰਨਾ ਪਪੂਲਰ ਆ। ਤੁਸੀਂ ਕੁਛ ਵੀ ਪੁੱਛੋ, ਤੁਸੀਂ ਕੁਛ ਪੁੱਛ ਲਓ ਵੀ ਮੈਂ ਕੁਰਸੀਆਂ ਲੈਣੀਆਂ, ਕਿਹੜੀ ਕੁਰਸੀ ਸਸਤੀ ਤੇ ਕੰਫਰਟੇਬਲ ਹੁੰਦੀ ਆ, ਮੈਂ ਘਰ ਦੀ ਛੱਤ ਪਾਉਣੀ ਆ, ਛੱਤ ਕਿੱਦਾਂ ਪਾਈਦੀ ਆ।
ਇੱਥੇ ਤੱਕ ਕਿ ਤੁਸੀਂ ਜਿਹੜੀ ਮਰਜ਼ੀ ਗੱਲ ਪੁੱਛ ਲਓ, ਔਰ ਜਦੋਂ ਤੁਸੀਂ ਇਹਨੂੰ ਇਨਫੋਰਮੇਸ਼ਨ ਫੀਡ ਕਰਨ ਲੱਗ ਜਾਂਦੇ ਆ ਨਾ ਚੈਟ ਜੀਪੀਟੀ ਦੇ ਵਿੱਚ, ਤੇ ਇਹ ਅੱਗਿਓਂ ਤੁਹਾਡੇ ਉਹ ਕਰਨ ਲੱਗ ਜਾਂਦਾ ਆ, ਤੁਹਾਡੀ ਇਨਫੋਰਮੇਸ਼ਨ ਫੀਡ ਕਰੀ ਜਾਂਦਾ ਸਾਰੀ ਤੁਹਾਡੇ ਪਰਿਵਾਰ ਬਾਰੇ। ਫਿਰ ਤੁਸੀਂ ਇਹਨੂੰ ਪੁੱਛ ਲਓ ਵੀ ਮੈਂ ਸਾਡੇ ਪਰਿਵਾਰ 'ਚ ਕੌਣ ਕੌਣ ਆ, ਦੱਸ ਦੇਣਗੇ ਜੀ ਆਹ ਤੁਹਾਡੀ ਵਾਈਫ ਆ, ਤੁਹਾਡੇ ਨਿਆਣੇ ਆ, ਜਾਂ ਆਹ ਆ। ਤੁਹਾਡਾ ਪਿੰਡ ਪੁੱਛ ਲਓ, ਪੰਜਾਬੀ 'ਚ ਪੁੱਛੋ ਵੀ ਮੈਂ ਆਹ ਫਲਾਣੇ ਪਿੰਡ ਆ, ਇਹਦੇ ਬਾਰੇ ਦੱਸੋ। ਪਿੰਡ ਬਾਰੇ ਜਿਹੜੀ ਜਾਣਕਾਰੀ ਇੰਟਰਨੈਟ ਦੇ ਉੱਤੇ ਅਵੇਲੇਬਲ ਆ, ਉਹ ਸਾਰੀ ਦੀ ਸਾਰੀ ਤੁਹਾਨੂੰ ਇਹ ਦੇ ਦੂਗਾ। ਇਹਦੀ ਹੁਣ ਚੈਟ ਜੀਪੀਟੀ ਦੀ ਵਰਤੋਂ ਇੱਥੇ ਤੱਕ ਪਹੁੰਚ ਚੁੱਕੀ ਆ ਕਿ ਡਾਕਟਰ ਇਹਦੀ ਵਰਤੋਂ ਕਰਦੇ ਆ ਕਿਸੇ ਪੇਸ਼ੈਂਟ ਨੂੰ ਡਾਇਗਨੋਜ਼ ਕਰਨ ਦੇ ਵਿੱਚ। ਬੰਦਾ ਤੇ ਬੰਦਾ ਹੀ ਆ, ਮਨੁੱਖ ਤੇ ਮਨੁੱਖ ਆ, ਹਿਊਮਨ ਤੇ ਹਿਊਮਨ ਆ, ਕਿਤੇ ਗਲਤੀ ਵੀ ਖਾ ਸਕਦਾ, ਮੈਮਰੀ ਵੀ ਕਿਤੇ ਆ ਜਾ ਸਕਦੀ ਹੈ, ਚੇਤਾ ਭੁੱਲ ਸਕਦਾ, ਕੁਝ ਵੀ ਹੋ ਸਕਦਾ। ਇਹ ਕੰਪਿਊਟਰ ਧੋਖਾ ਨਹੀਂ ਖਾਂਦਾ। ਇਹਨੂੰ ਫਿਰ ਉਹ ਡਾਕਟਰ ਹੁਣ ਪਤਾ ਲੱਗਿਆ ਕਿ ਜਿਹੜੇ ਯੂਜ਼ ਕਰ ਰਹੇ ਆ ਚੈਟ ਜੀਪੀਟੀ ਨੂੰ, ਜਿਹੜੇ ਟ੍ਰੈਡੀਸ਼ਨਲ ਟੂਲਸ ਜਿਹੜੇ ਯੂਜ਼ ਕੀਤੇ ਜਾ ਰਹੇ ਆ ਉਹਦੇ ਨਾਲੋਂ ਜ਼ਿਆਦਾ, ਔਰ ਇਹਦੇ ਨਾਲ ਉਹਨਾਂ ਦੇ ਡਾਇਗਨੋਸ ਦੇ ਵਿੱਚ ਇੰਪਰੂਵਮੈਂਟ ਹੋਈ ਆ, ਬਿਮਾਰੀ ਲੱਭਣ ਦੇ ਵਿੱਚ ਵੀ, ਉਹਨੂੰ ਬਿਮਾਰੀ ਕੀ ਹੈ ਬੰਦੇ ਨੂੰ ਉਹ ਲੱਭਣ ਦੇ ਵਿੱਚ ਮਦਦ ਹੋ ਰਹੀ ਆ। ਔਰ ਡਾਕਟਰ ਜਿਹੜੇ ਆਰਟੀਫਿਸ਼ੀਅਲ ਇੰਟੈਲੀਜੈਂਸ ਯੂਜ਼ ਕਰ ਰਹੇ ਆ, ਉਹ ਕੁਛ ਤੇ ਕਹਿ ਰਹੇ ਆ ਕਿ ਉਹ ਇੰਨਾ ਜ਼ਿਆਦਾ ਬੈਟਰ ਨਹੀਂ ਪਰਫਾਰਮ, ਜੇ ਉਹਨਾਂ ਨੂੰ ਨਾ ਵਰਤਣ ਦਿੱਤੀ ਜਾਵੇ ਤੇ ਉਹ ਬੈਟਰ ਪਰਫਾਰਮ ਨਹੀਂ ਕਰ ਸਕਦੇ। ਹੁਣ ਇਹਦੇ ਨਾਲ ਸਿੱਧਾ ਸਿੱਧਾ ਜਿਹੜਾ ਚੈਲੰਜ ਹੋ ਗਿਆ ਹਿਊਮਨ ਤੇ ਏ ਆਈ ਕੰਬਾਈਨਡ ਜਿਹੜਾ ਆ, ਇਹਨਾਂ ਨੂੰ ਜੋੜ ਕੇ ਕੀਤਾ ਜਾ ਸਕਦਾ ਆ। ਸੋ ਸਿਮੂਲੇਟਡ ਕੰਡੀਸ਼ਨਸ ਦੇ ਵਿੱਚ ਸਟੱਡੀ ਇਹ ਆਈ ਆ ਕਿ ਜਿਹੜੀ ਪ੍ਰਿਪੇਅਰਡ ਹਾਈਪੋਥੈਟੀਕਲ ਮੈਡੀਕਲ ਕੇਸਿਸ ਜਿਹੜੇ ਆ ਬਣਾ ਕੇ ਫਿਰ ਉਹਨੂੰ ਰੀਅਲ ਲਾਈਫ ਦੇ ਵਿੱਚ ਕਲੀਨਿਕਲ ਸੈਟਿੰਗਸ ਦੇ ਵਿੱਚ ਜਦੋਂ ਇਹਨਾਂ ਦੋਵਾਂ ਨੂੰ ਰਲਾ ਕੇ ਪੇਸ਼ ਕੀਤਾ ਜਾ ਰਿਹਾ ਤਾਂ ਉਹਦੇ ਬਿਹਤਰ ਨਤੀਜੇ ਨਿਕਲ ਰਹੇ ਆ। ਇਹ ਸਟੱਡੀ ਦੇ ਵਿੱਚ ਜਿਹੜੇ ਡਾਕਟਰ ਨੇ ਉਹਨਾਂ ਨੂੰ ਕੋਈ ਟ੍ਰੇਨਿੰਗ ਨਹੀਂ ਦਿੱਤੀ ਗਈ ਪਹਿਲਾਂ ਚੈਟ ਜੀਪੀਟੀ ਨੂੰ ਇਫੈਕਟਿਵਲੀ ਯੂਜ਼ ਕਰਨ ਦੇ ਲਈ, ਤੇ ਉਹਨਾਂ ਦੀ ਜਿਹੜੀ ਅਬਿਲਿਟੀ ਆ ਉਹਦੇ ਬੈਨੀਫਿਟ ਉਹਦੇ ਤੋਂ ਹੋ ਰਹੇ ਆ। ਡਾਕਟਰ ਜਿਹੜੇ ਇਹਦੇ ਤੇ ਬਾਇਸ ਨੇ, ਫਿਜ਼ੀਸ਼ੀਅਨ ਜਿਹੜੇ ਉਹ ਕੁਛ ਤਾਂ ਆਪਣੇ ਇਨੀਸ਼ੀਅਲ ਡਾਇਗਨੋਸਿਸ ਦੇ ਉੱਤੇ ਸਟਿਕ ਰਹਿੰਦੇ ਵੀ ਜਿਹੜਾ ਮੈਂ ਕੱਢਿਆ ਇਲਾਜ ਇਹਦਾ, ਉਹ ਜਿਹੜੀ ਬਿਮਾਰੀ ਦਾ ਬਿਮਾਰੀ ਲੱਭੀ ਆ ਉਹ ਇਹੀ ਆ। ਜਦੋਂ ਕਿ ਜਿਹੜਾ ਚੈਟ ਜੀਪੀਟੀ ਆ ਉਹ ਤੁਹਾਨੂੰ ਨਵੀਆਂ ਜਿਹੜੀਆਂ ਕਹਿ ਲਓ ਕਿ ਉਹ ਹੋਰ ਚੀਜ਼ਾਂ ਵੀ ਸੁਜੈਸਟ ਕਰਦਾ ਹੈ ਕਿ ਆਹ ਵੀ ਹੋ ਸਕਦਾ, ਆਹ ਵੀ ਹੋ ਸਕਦਾ। ਸਟੱਡੀ ਦੇ ਵਿੱਚ ਛੇ ਮੈਡੀਕਲ ਕੇਸ ਇਹਨਾਂ ਨੇ ਇਨਵੋਲਵ ਕੀਤੇ ਸੀ, ਜਿਹੜਾ ਇਹਨਾਂ ਦੇ ਵਿੱਚ ਹੁਣ ਇਹ ਜਿਹੜਾ ਕਿਹਾ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਕੱਲੀ ਨਹੀਂ ਰਿਪਲੇਸ ਕਰ ਸਕਦੀ ਡਾਕਟਰ ਨੂੰ, ਭਾਵੇਂ ਕਿ ਇਹਨੇ ਬਹੁਤ ਵਧੀਆ ਚੈਟ ਜੀਪੀਟੀ ਨੇ ਪਰਫਾਰਮ ਕੀਤਾ ਆ, ਪਰ ਡਾਕਟਰ ਦੀ ਜਿਹੜੀ ਮੁਹਾਰਤ ਆ ਉਹ ਉੱਥੇ ਹੈਗੀ ਆ। ਸੋ ਇਹ ਇੱਕ ਬਹੁਤ ਵੱਡਾ ਟੂਲ ਤੁਹਾਡੇ ਸਾਹਮਣੇ ਆਇਆ ਆ ਜਿਹੜਾ ਕਿ ਬਹੁਤ ਚੰਗਾ ਪਰਫਾਰਮ ਕਰ ਰਿਹਾ ਆ, ਤੇ ਤੁਹਾਨੂੰ ਜਿਹੜੀ ਜਿਹੜੇ ਡਾਕਟਰਸ ਨੇ ਉਹ ਇਹਦੇ ਕੋਲੋਂ ਇੱਕ ਕਹਿ ਲਓ ਕਿ ਵੱਡੇ ਪੱਧਰ ਦੇ ਉੱਤੇ ਫਾਇਦਾ ਲੈ ਰਹੇ ਨੇ। ਦੁਨੀਆ ਬਹੁਤ ਬਦਲ ਰਹੀ ਆ, ਇੱਦਾਂ ਦੀ ਚੀਜ਼ ਜਿਹੜੀ ਤੁਹਾਡੇ ਨਾਲ ਗੱਲਾਂ ਕਰਦੀ ਆ, ਤੁਹਾਨੂੰ ਮੌਸਮ ਦੱਸਦੀ ਆ, ਤੁਸੀਂ ਕੁਛ ਵੀ ਇਹਦੇ ਕੋਲੋਂ ਪੁੱਛੀ ਜਾਓ, ਇਹ ਜਿਹੜੀ ਇੱਕ ਡਾਕਟਰਸ ਨੂੰ ਵੀ ਮਦਦ ਇਸ ਵੇਲੇ ਦੇ ਰਹੀ ਹੈ।
ਅਗਲੀ ਗੱਲਬਾਤ ਦੋਸਤੋ ਮਾਸ ਡੈਪੋਟੇਸ਼ਨ ਬਾਰੇ। ਜਦੋਂ ਦੇ ਡੋਨਲਡ TRUMP ਆਏ ਆ, ਜੇ ਬਾਕੀ ਗੱਲਾਂ ਦੇ ਨਾਲ ਨਾਲ ਸਭ ਤੋਂ ਵੱਧ ਕਿਸੇ ਗੱਲ ਦੀ ਚਰਚਾ ਇਹ ਹੋਈ ਹੈ ਕਿ ਉਹਨਾਂ ਨੇ ਕੱਚੇ ਬੰਦੇ ਚੱਕ ਕੇ ਬਾਹਰ ਸੁੱਟ ਦੇਣੇ ਆ ਜਾਂ ਮਾਸ ਡੈਪੋਟੇਸ਼ਨ ਕਰ ਦੇਣੀ, ਜਹਾਜ਼ਾਂ ਦੇ ਜਹਾਜ਼ ਭਰ ਭਰ ਅਮਰੀਕਾ ਚੋਂ ਬਾਹਰ ਜਾਣਗੇ। ਹੁਣ ਹੋਮਨ ਜਿਹੜੇ ਨੇ ਉਹ ਇਸ ਕਿਸਮ ਦਾ ਵਿਚਾਰ ਰੱਖਦੇ ਆ ਕਿ ਸਭ ਤੋਂ ਵੱਡੀ ਡੈਪੋਟੇਸ਼ਨ ਜਿਹੜੀ ਪਹਿਲਾਂ ਕਦੇ ਨਹੀਂ ਹੋਈ ਹੋਵੇ, ਉਹਦੇ ਲਈ ਤਿਆਰ ਕੀਤਾ ਜਾ ਰਿਹਾ ਸਾਰਾ ਕੁਝ। ਔਰ ਖਾਸ ਕਰ ਉਹ ਜਿਹੜੇ ਇਮੀਗ੍ਰੈਂਟਸ ਨੇ ਅਨਡਾਕੂਮੈਂਟਡ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਆ ਜਾਂ ਜਿਹੜੇ ਜਿਨ੍ਹਾਂ ਕੋਲੋਂ ਕੋਈ ਨੈਸ਼ਨਲ ਸਿਕਿਉਰਿਟੀ ਦਾ ਥ੍ਰੈਟ ਆ, ਜਿਹਨਾਂ ਨੂੰ ਕਿਹਾ ਗਿਆ ਵੀ ਤੁਸੀਂ, ਜੱਜ ਨੇ ਕਹਿ ਦਿੱਤਾ ਕਿ ਤੁਸੀਂ ਛੱਡ ਜਾਓ, ਸੋ ਪਹਿਲਾਂ ਤਾਂ ਉਹਨਾਂ ਦੀ ਵਾਰੀ ਆਊਗੀ ਨਾ, ਬਾਕੀਆਂ ਦੀ ਤਾਂ ਬਾਅਦ ਦੇ ਵਿੱਚ ਆਊਗੀ। ਸੋ ਇਹ ਨਵਾਂ ਜਿਹੜਾ ਇੱਕ ਫਾਰਮੂਲਾ ਆ ਜਾਂ ਜਿਹੜੀ ਨਵੀਂ ਪਾਲਿਸੀ ਆ, ਇਹ ਜਦੋਂ ਡੋਨਲਡ TRUMP ਆ ਗਿਆ ਉਹਦੇ ਤੋਂ ਬਾਅਦ ਇਹ ਲਾਗੂ ਕੀਤੀ ਜਾਣੀ ਆ। ਉਹ ਬੰਦੇ ਕੱਚੇ ਆ ਪਰ ਉਹਨਾਂ ਦਾ ਕ੍ਰਿਮੀਨਲ ਰੈਕੋਰਡ ਆ, ਬਾਹਰ ਜਾਣਗੇ। ਅਦਾਲਤ ਨੇ ਕਹਿ ਤਾ ਤੁਸੀਂ ਚਲੇ ਜਾਓ, ਫੇਰ ਵੀ ਨਹੀਂ ਗਏ, ਉਹਨਾਂ ਨੂੰ ਫੜ ਕੇ ਬਾਹਰ ਕੱਢਿਆ ਜਾਊਗਾ। ਕੋਈ ਵੀ ਇਹੋ ਜਿਹਾ ਬੰਦਾ ਜਿਹਦੇ ਕੋਲ ਨੈਸ਼ਨਲ ਸਿਕਿਉਰਿਟੀ ਥ੍ਰੈਟ ਆ, ਉਹਨੂੰ ਵੀ ਬਾਹਰ ਕੱਢਿਆ ਜਾਊਗਾ। ਸੋ ਜਿਹੜਾ ਇੱਕ ਜਿਹੜਾ ਕੈਚ ਐਂਡ ਰਿਲੀਜ਼ ਵਾਲਾ ਪਾਲਿਸੀ ਆ, ਉਹਨੂੰ ਖਤਮ ਕੀਤਾ ਜਾਊਗਾ। ਜਿਹੜਾ ਮਾਈਗ੍ਰੈਂਟ ਫੜਿਆ ਗਿਆ ਬਾਰਡਰ ਦੇ ਉੱਤੇ, ਉਹਨੂੰ ਯੂ ਐਸ ਦੇ ਵਿੱਚ ਰਿਲੀਜ਼ ਨਹੀਂ ਕੀਤਾ ਜਾਊਗਾ। ਉਹਦੇ ਕੋਰਟ ਡਿਸੀਜਨ ਦੇ ਲਈ ਉਹਨੂੰ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਜਾਊਗਾ ਜਦੋਂ ਤੱਕ ਉਹਦਾ ਕੇਸ ਜਿਹੜਾ ਆ ਰਿਜ਼ੋਲਵ ਨਹੀਂ ਹੁੰਦਾ। ਵੀ ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਤੁਹਾਡਾ ਕੇਸ ਚੱਲਦਾ ਤੇ ਤੁਸੀਂ ਅਮਰੀਕਾ ਦੇ ਵਿੱਚ ਤੁਹਾਨੂੰ ਛੱਡ ਦਿੱਤਾ, ਨਹੀਂ, ਜਿਹੜਾ ਫੜ ਲਿਆ ਉਹਨੂੰ ਫੜ ਲਿਆ, ਡਿਟੈਂਸ਼ਨ ਸੈਂਟਰ 'ਚ ਸਿੱਟ ਦਿਓ, ਉਹਦੇ ਤੋਂ ਬਾਅਦ ਉਹਦਾ ਕੇਸ ਚੱਲੂਗਾ, ਫੈਸਲਾ ਹੁੰਦਾ ਉਹਨੂੰ ਅਮਰੀਕਾ ਦੀ ਗ੍ਰੀਨ ਕਾਰਡ ਦੇ ਦਿਓ, ਨਹੀਂ ਫੈਸਲਾ ਹੁੰਦਾ ਜਿੱਥੋਂ ਆਇਆ ਉੱਥੇ ਭੇਜ ਦਿੱਤਾ ਜਾਵੇ। ਜਿਹੜੀ ਬਾਰਡਰ ਵਾਲ ਆ ਉਹ ਉਹ ਵੀ ਕੰਪਲੀਟ ਕੀਤੀ ਜਾਊਗੀ। ਜਿਹੜੀ ਕੰਸਟਰਕਸ਼ਨ ਆ ਉਹਦੀ ਸਦਰਨ ਬਾਰਡਰ ਦੇ ਉੱਤੇ, ਇਹ ਟੌਪ ਪ੍ਰਾਇਓਰਟੀ ਹੋਣੀ ਆ ਇਲੀਗਲ ਕ੍ਰਾਸਿੰਗ ਨੂੰ ਰੋਕਣ ਦੇ ਵਿੱਚ। ਜਿਹੜੀ ਰਿਮੇਨ ਇਨ ਮੈਕਸੀਕੋ ਪਾਲਿਸੀ ਨੂੰ ਵਾਪਸ ਲਿਆਂਦਾ ਜਾਊਗਾ। ਜਿਹੜੇ ਮਾਈਗ੍ਰੈਂਟਸ ਇੱਥੇ ਆ ਕੇ ਅਸਾਈਲਮ ਲੈਣਾ ਚਾਹੁੰਦੇ ਆ, ਉਹਨਾਂ ਨੂੰ ਮੈਕਸੀਕੋ ਦੇ ਵਿੱਚ ਰਹਿਣਾ ਪਊਗਾ ਜਿੰਨਾ ਚਿਰ ਉਹਨਾਂ ਦਾ ਕੇਸ ਪ੍ਰੋਸੈਸ ਹੁੰਦਾ ਆ, ਬਜਾਏ ਇਹਦੇ ਕਿ ਉਹਨਾਂ ਨੂੰ ਅਮਰੀਕਾ ਦੇ ਵਿੱਚ ਆਉਣ ਦੀ ਆਗਿਆ ਦਿੱਤੀ ਜਾਵੇ। ਸੋ ਜਿਹੜੀ ਜਿਹੜੀ ਇਹ ਇਸ ਕਿਸਮ ਦੀ ਜਿਹੜੀ ਬਰਥ ਰਾਈਟ ਸਿਟੀਜ਼ਨਸ਼ਿਪ ਆ, ਉਹਦੇ ਉੱਤੇ ਵੀ ਜਿਹੜਾ ਚੇਂਜ ਕੀਤੀ ਜਾਊਗੀ। ਯੂ ਐਸ ਸਿਟੀਜ਼ਨਸ਼ਿਪ ਉਹਨਾਂ ਬੱਚਿਆਂ ਨੂੰ ਜਿਹੜੇ ਅਮਰੀਕਾ ਦੇ ਵਿੱਚ ਬੋਰਨ ਆ, ਜੇ ਉਹਨਾਂ ਦੇ ਪੇਰੈਂਟਸ ਜਿਹੜੇ ਆ ਸਿਟੀਜ਼ਨ ਨਹੀਂ ਆ ਜਾਂ ਉਹ ਇੱਥੋਂ ਦੇ ਲੀਗਲ ਰੈਜ਼ੀਡੈਂਟ ਨਹੀਂ ਆ, ਤਾਂ ਇਹਨੂੰ TRUMP ਇਹ ਵੀ ਚਾਹੁੰਦੇ ਆ ਕਿ ਉਹ ਜਿਹੜੇ ਬੱਚੇ ਵੀ ਇੱਥੇ ਬੋਰਨ ਹੋ ਰਹੇ ਆ, ਉਹਨਾਂ ਦੀ ਵੀ ਸਿਟੀਜ਼ਨਸ਼ਿਪ ਇੱਥੇ ਰੋਕੀ ਜਾਵੇ। ਕੋਸ਼ਿਸ਼ ਇਹ ਵੀ ਕੀਤੀ ਜਾਣੀ ਆ। ਸੋ ਜਿਹੜੀ ਚੇਨ ਮਾਈਗ੍ਰੇਸ਼ਨ ਆ ਉਹਨੂੰ ਰੋਕਣ ਦੀ, ਉਸ ਚੇਨ ਮਾਈਗ੍ਰੇਸ਼ਨ ਨੂੰ ਕਿਸੇ ਨਾ ਕਿਸੇ ਤਰ੍ਹਾਂ ਕ੍ਰੈਕਡਾਊਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਵੀ ਆ ਕਿ ਜਿੱਦਾਂ ਜਿਹੜੀ ਫੈਮਿਲੀ ਮੈਂਬਰਸ ਨੇ ਜਿਹੜੇ ਲੀਗਲ ਇਮੀਗ੍ਰੈਂਟਸ ਦੇ ਨੇ, ਉਹ ਫੈਮਿਲੀ ਮੈਂਬਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜੁਆਇਨ ਕਰਦੇ ਆ, ਜਿਵੇਂ ਜਿਹੜੇ ਕੁਛ ਜਿਹੜੇ ਹੈਗੇ ਸਪਾਊਸ ਜਾਂ ਚਿਲਡਰਨ ਉਹਨਾਂ ਤੋਂ ਬਿਨਾਂ। ਸੋ ਈ ਵੈਰੀਫਾਈ ਜਿਹੜੀ ਆ, EMPLOYERS ਆ, ਉਹਨਾਂ ਨੂੰ ਇਹ ਜ਼ਰੂਰੀ ਕਰ ਦਿੱਤਾ ਜਾਊਗਾ ਕਿ ਉਹ ਸਿਸਟਮ ਨੂੰ ਯੂਜ਼ ਕਰਨ ਜਿਹਦੇ ਵਿੱਚ ਜਿਹੜੇ ਵਰਕਰਸ ਨੇ ਉਹਨਾਂ ਦਾ ਇਮੀ ਇਮੀਗ੍ਰੇਸ਼ਨ ਸਟੇਟਸ ਵੈਰੀਫਾਈ ਕੀਤਾ ਜਾਵੇ। ਇਹਦੇ ਨਾਲ ਹੋਊਗਾ ਕੀ ਕਿ ਜਿਹੜੇ ਅਨਡਾਕੂਮੈਂਟਡ ਮਾਈਗ੍ਰੈਂਟਸ ਨੇ ਉਹਨਾਂ ਦੇ ਲਈ ਨੌਕਰੀਆਂ ਲੈਣੀਆਂ ਔਖੀਆਂ ਹੋ ਜਾਣਗੀਆਂ ਤੇ ਅਮਰੀਕਾ ਦੇ ਵਿੱਚ ਉਹਨਾਂ ਦਾ ਸਰਵਾਈਵਲ ਵੀ ਔਖਾ ਹੋ ਜਾਊਗਾ। ਜਿਹੜੇ ਟੈਂਪਰੇਰੀ ਵਰਕ ਪ੍ਰੋਗਰਾਮ ਨੇ, ਇਸ ਗੱਲ ਦੀ ਵੀ ਸਪੋਰਟ ਕੀਤੀ ਜਾ ਰਹੀ ਆ ਕਿ ਜਿਹੜੇ ਲੀਗਲ ਪਾਥਵੇ ਆ, ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਇਮੀਗ੍ਰੈਂਟਸ ਇੱਥੇ ਕੰਮ ਕਰਨਾ ਚਾਹੁੰਦੇ ਆ ਅਮਰੀਕਾ ਦੇ ਵਿੱਚ ਵਕਤੀ ਤੌਰ ਦੇ ਉੱਤੇ ਟੈਂਪਰੇਰੀਲੀ, ਉਹਨਾਂ ਦੀਆਂ ਜਿਹੜੀਆਂ ਜੌਬਸ ਨੇ ਜਿੱਥੇ ਜ਼ਿਆਦਾ ਵਰਕਰ ਚਾਹੀਦੇ ਆ, ਜਿੱਦਾਂ ਫਾਰਮਿੰਗ ਆ ਜਾਂ ਕੰਸਟਰਕਸ਼ਨ ਆ, ਉਹਨਾਂ ਦਾ ਕੋਈ ਲੀਗਲ ਪਾਥਵੇ ਕੱਢਿਆ ਜਾਵੇ ਕਿ ਕਾਨੂੰਨੀ ਤੌਰ ਤੇ ਉੱਥੇ ਆ ਸਕਣ, ਜਿੱਦਾਂ ਕਿ ਪਹਿਲਾਂ ਵੀ ਬਹੁਤ ਸਾਰੇ ਤਰੀਕੇ ਹੈਗੇ ਆ ਇੱਥੇ ਕੰਮ ਕਰ ਸਕਣ। ਉਹਦੇ ਨਾਲ ਵੀ ਦੱਸਿਆ ਜਾ ਰਿਹਾ ਕਿ ਕੁਛ ਨਾ ਕੁਛ ਜਿਹੜਾ ਫਾਇਦਾ ਆ ਇਹਦੇ ਨਾਲ ਹੋਊਗਾ। ਦੂਜਾ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਸਿਟੀਜ਼ ਆ ਉਹ ਅਨਡਾਕੂਮੈਂਟਡ ਜਿਹੜੇ ਪ੍ਰੋਟੈਕਟ ਕਰਦੇ ਆ ਇਹਨਾਂ ਮਾਈਗ੍ਰੈਂਟਸ ਨੂੰ, ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾਊਗਾ ਕਿ ਉਹ ਜ਼ਿਆਦਾ ਕੋਆਪਰੇਟ ਕਰਨ ਫੈਡਰਲ ਇਮੀਗ੍ਰੇਸ਼ਨ ਲਾਜ਼ ਦੇ ਨਾਲ। ਹਰ ਸਟੇਟ ਦੇ ਆਪਣੇ ਲਾਅ ਨੇ ਕੁਦਰਤੀ ਤੌਰ ਦੇ ਉੱਤੇ, ਭਾਵੇਂ ਇਮੀਗ੍ਰੇਸ਼ਨ ਫੈਡਰਲ ਮਸਲਾ ਆ, ਪਰ ਉੱਥੇ ਜਿਨ੍ਹਾਂ ਜਿਨ੍ਹਾਂ ਥਾਵਾਂ ਦੇ ਉੱਤੇ ਇਹ ਚੀਜ਼ ਹੈਗੀ ਆ ਉਹਨਾਂ ਸਿਟੀਜ਼ ਨੂੰ ਵੀ ਕਿਹਾ ਜਾਊਗਾ ਕਿ ਤੁਸੀਂ ਕੁਛ ਨਾ ਕੁਛ ਇੱਧਰਲੇ ਪਾਸੇ ਜਿਹੜੀਆਂ ਕੀਤੀਆਂ ਜਾਣ। ਜਿਹੜੇ ਹੁਣ ਇਹ ਵੀ ਹੈਗੇ ਆ ਕਿ ਇੱਕ ਇਹ ਵੀ ਇਸ ਪਾਸੇ ਵੀ ਪੁਸ਼ ਕੀਤਾ ਜਾ ਰਿਹਾ ਜਾਂ ਗੱਲਬਾਤ ਅੱਗੇ ਜਿਹੜੀ ਵਧਾਈ ਜਾ ਰਹੀ ਆ ਕਿ ਜਿਹੜੀ ਐਗਜ਼ੀਕਿਊਟਿਵ ਆਰਡਰਸ ਦੇ ਤਹਿਤ ਜਿਹੜਾ ਪ੍ਰੈਜ਼ੀਡੈਂਟ ਆ ਉਹ ਬਿਨਾਂ ਕਾਂਗਰਸ ਨੂੰ ਐਕਟ ਕਰਨ ਤੋਂ ਆਰਡਰ ਕਰ ਸਕਦਾ ਆ ਇਸ ਕਿਸਮ ਦੇ। ਸੋ ਇਹ ਵੀ ਇੱਕ ਤਬਦੀਲੀ ਇਹਦੇ ਵਿੱਚ ਹੋਊਗੀ। ਸੋ ਜਿਹੜੇ ਇਹ ਸਟੈਪਸ ਲਏ ਜਾ ਰਹੇ ਆ, ਜਿਹੜੀ ਡੋਨਲਡ TRUMP ਦੀ ਹੁਣ ਇਮੀਗ੍ਰੇਸ਼ਨ ਪਾਲਿਸੀ ਆ, ਜਿਹੜੀ ਸਖਤ ਇਮੀਗ੍ਰੇਸ਼ਨ ਪਾਲਿਸੀ ਆ ਬਾਰਡਰ ਕੰਟਰੋਲ ਦੇ ਉੱਤੇ, ਉਸ ਮਾਮਲੇ ਦੇ ਵਿੱਚ ਇਹ ਇੱਕ ਵੱਡੀ ਗੱਲਬਾਤ ਹੋਊਗੀ। ਤੇ ਟੌਮ ਹੋਮਨ ਜਿਹੜੇ ਕਿ ਇਸ ਮਾਮਲੇ ਦੇ ਵਿੱਚ ਹੁਣ ਹੋਣਗੇ, ਉਹ ਜਿਹੜੇ ਜ਼ਿਆਦਾ ਇਮੀਲੇਟ ਇਮੀਗ੍ਰੇਸ਼ਨ ਰਿਲੇਟਡ ਮਾਮਲੇ ਨੇ ਉਹਨਾਂ ਦੇ ਉੱਤੇ ਸਖਤੀ ਵਰਤਣਗੇ। ਹਾਲਾਂਕਿ ਸੰਕਟ ਇਹ ਵੀ ਬਹੁਤ ਵੱਡਾ ਆ ਕਿ ਜੇ ਇਹਨਾਂ ਸਾਰਿਆਂ ਨੂੰ ਬਾਹਰ ਭੇਜ ਦਿੱਤਾ ਗਿਆ ਜਾਂ ਇਹ ਚਲੇ ਗਏ, ਜਿਹੜਾ ਫਾਰਮ ਵਰਕਰ ਆ ਜਾਂ ਕੰਸਟਰਕਸ਼ਨ ਦਾ ਕੰਮ ਆ ਉਹ ਕੌਣ ਕਰੂਗਾ? ਉਹਦੇ ਵਿੱਚ ਇੱਕ ਬਹੁਤ ਵੱਡਾ ਗੈਪ ਹੋਊਗਾ। ਤੇ ਸਵਾਲ ਬਹੁਤ ਵੱਡਾ ਆ ਕਿ ਜੇ ਇਹ ਸੱਚ ਹੋ ਜਾਂਦਾ ਆ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਏਡੀ ਵੱਡੀ ਡੈਪੂਟੇਸ਼ਨ ਹੋਊਗੀ ਜਿਹੜੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਈ, ਤਾਂ ਫਿਰ ਇੱਥੋਂ ਦਾ ਸਿਸਟਮ, ਇੱਥੋਂ ਦਾ ਕੰਮਕਾਰ ਉਹ ਕਿਸ ਤਰੀਕੇ ਨਾਲ ਚੱਲਦਾ, ਇਹ ਵੀ ਅਮਰੀਕਾ ਦੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਹੋਏਗਾ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।